ਐਮਐਲਏ ਸਾਡੇ ਨੇ ਬਹੁਤ ਮਿਹਨਤ ਕੀਤੀ ਹੈ। ਸਾਰੇ ਲੋਕਾਂ ਨਾਲ ਪਿੰਡਾਂ 'ਚ ਪਿਆਰ ਆ, ਜਿੱਥੇ ਜਾਂਦੇ ਆ ਹਰ ਬੰਦਾ ਉੱਠ ਕੇ ਮਿਲਦਾ ਔਰ ਪਿਆਰ ਦਿੰਦਾ, ਆਪਣਾ ਆਸ਼ੀਰਵਾਦ। ਮਾਵਾਂ, ਭੈਣਾਂ, ਬਜ਼ੁਰਗ ਵੱਡੀ ਗਿਣਤੀ 'ਚ, ਕਿਉਂਕਿ ਉੱਤੋਂ ਵਢਾਈ ਦਾ ਵੀ ਮੌਸਮ ਆ, ਕਣਕ ਵੀ ਵੱਢੀ ਜਾ ਰਹੀ ਆ ਤੇ ਉਹਦੇ ਉਹਨੂੰ ਵੀ ਕੰਮਾਂ ਨੂੰ ਛੱਡਦੇ ਹੋਏ ਸਾਰੇ ਲੋਕ ਪਿੰਡਾਂ ਦੇ ਇਕੱਠੇ ਹੋ ਕੇ ਆਸ਼ੀਰਵਾਦ ਦੇ ਰਹੇ ਆ। ਇੱਥੋਂ ਪਤਾ ਲੱਗਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਦੋ ਢਾਈ ਸਾਲ ਦਾ ਕੰਮ ਕੀਤਾ ਹੋਇਆ, ਉਹ ਲੋਕਾਂ ਦੇ ਘਰਾਂ 'ਚ, ਦਿਲਾਂ 'ਚ ਰਾਜ ਕਰ ਰਿਹਾ। ਇਸੇ ਤਰ੍ਹਾਂ ਹੀ ਸੰਗੋਵਾਲ ਕੰਮ ਕਰ ਰਿਹਾ।
ਨੌ ਹਲਕਿਆਂ ਦੇ ਵਿੱਚੋਂ ਗਿੱਲ ਹਲਕੇ ਦਾ ਹੀ ਬ- ਜ਼ਿਆਦਾ ਪਿਆਰ ਮਿਲ ਰਿਹਾ ਲੋਕਾਂ ਦਾ।
ਦੇਖੋ, ਇਹ ਹਲਕਾ ਬਹੁਤ ਵੱਡਾ, ਇਹ ਪੰਜਾਬ ਦਾ ਵਿਧਾਨ ਸਭਾ 'ਚ ਸਭ ਨਾਲੋਂ ਵੱਡਾ ਹਲਕਾ ਗਿੱਲ ਆ। ਇੱਥੇ ਬਹੁਤ ਜ਼ਿਆਦਾ ਸਵਾ ਤਿੰਨ ਲੱਖ ਵੋਟ ਆ। ਇਹ ਇਹ ਐਮਐਲਏ ਆ ਹਿੰਮਤੀ, ਇਹਦੇ ਮੂੰਹ ਤੇ ਕਹਿਣਾ ਐਡਾ ਵੱਡਾ ਹਲਕਾ ਹੋਣਾ, ਸਤਲੁਜ ਦਰਿਆ ਟੱਪ ਕੇ ਵੀ ਤਿੰਨ ਪਿੰਡ ਨੇ ਇਸ ਹਲਕੇ ਦੇ, ਇਸ ਕਰਕੇ ਵੱਡੇ ਹਲਕਾ ਹੋਣ ਦੇ ਨਾਤੇ ਆ ਇਹ ਕੰਮ ਕਰਦਾ ਵਾ, ਕੰਮ ਕ- ਕੰਮ ਹੀ ਜਿਹੜਾ ਬੰਦੇ ਦਾ ਉਹ ਬੋਲਦਾ ਹੁੰਦਾ।
ਜਲੰਧਰ ਜ਼ਿਲ੍ਹੇ 'ਚ ਵੀ ਪੈ ਜਾਂਦੇ ਆ।
ਇਹ ਕੰਮ ਕਰ ਰਿਹਾ ਜਿੰਨਾ ਇਹ ਹਲਕੇ ਦਾ।
ਕੱਲ ਰਾਜਾ ਵੜਿੰਗ ਜੀ ਆਏ, ਉਹਨਾਂ ਦੀ ਰੈਲੀ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਰਾਜਾ ਵੜਿੰਗ ਕੋਈ ਅ, ਕੋਟਕਪੂਰੇ ਦੀ ਗੱਡੀ, ਕੋਈ ਫਿਰੋਜ਼ਪੁਰ ਦੀ ਗੱਡੀ ਹੈ, ਅਲੱਗ-ਅਲੱਗ ਸ਼ਹਿਰ ਦੇ, ਕਿਸੇ ਦਾ ਟਾਇਰ, ਕਿਸੇ ਦਾ ਹੈਂਡਲ, ਕਿਸੇ ਦਾ ਕੁਛ। ਲੁਧਿਆਣੇ ਦਾ ਕੀ ਸੀ ਉਹਦੇ 'ਚ? ਨਾ ਰਾਜਾ ਵੜਿੰਗ ਆਪ ਲੁਧਿਆਣੇ ਦਾ, ਗੱਡੀਆਂ ਵੀ ਬਾਹਰਲੀਆਂ ਤੇ ਰਾਜਾ ਵੜਿੰਗ ਵੀ ਬਾਹਰਲਾ।
ਅੱਛਾ ਸਰ, ਇਹ ਇੱਕ ਮਿੰਟ।
ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਵੀ ਉਹਨਾਂ ਦਾ ਕੀਤਾ ਗਿਆ ਜੀ, ਤੁਸੀਂ ਇਸ
ਦੇਖੋ, ਕਾਂਗਰਸ ਦਾ ਜਿਹੜਾ ਕਲਚਰ ਆ, ਉਹ ਕਲਚਰ ਇਹੀ ਆ ਵੀ ਜਿਹੜਾ ਬੰਦਿਆਂ ਦੇ ਉੱਤੇ, ਇਹ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕ ਬੜੇ ਸੂਝਵਾਨ ਹੋ ਚੁੱਕੇ, ਇਹ ਸਭ ਜਾਣਦੇ ਆ ਹੁਣ ਵੀ ਕਿਹੜਾ ਬੰਦਾ ਰਾਜਨੀਤੀ ਦਾ ਨਜਾਇਜ਼ ਫਾਇਦਾ ਉਠਾਉਂਦਾ। ਕਾਂਗਰਸ ਹਮੇਸ਼ਾ ਆਪਣੇ ਆਪ ਨੂੰ ਇਹਨੂੰ ਧੰਦਾ ਬਣਾ ਕੇ ਕਰਦੀ।
ਅੱਛਾ ਸਰ, ਇਹ ਇੱਕ
ਕਿਹਾ ਗਿਆ ਕਿ ਮੈਂ ਲੁਧਿਆਣੇ ਆ ਗਿਆ, ਹੁਣ ਆਈਪੀਐਲ ਮੈਚ ਖੇਡੇ ਜਾਊਗਾ।
ਬਸ ਕਰ, ਉਹਨੂੰ ਕਹ ਪਹਿਲਾਂ ਗੇਂਦ ਤਾਂ ਲੈ ਆ, ਬਿਨਾਂ ਗੇਂਦ ਤੋਂ ਮੈਚ ਨਹੀਂ ਹੁੰਦੇ।
ਅੱਛਾ ਸਰ, ਇੱਕ ਦੇਖਿਆ ਜਾਵੇ ਤੇ ਲੋਕ ਸਭਾ ਲੁਧਿਆਣੇ ਦੀ ਹੈ ਤੇ ਜਿੱਥੇ ਰਾਜਾ ਵੜਿੰਗ ਦੀ ਫੋਟੋਆਂ ਲੱਗਣੀਆਂ ਚਾਹੀਦੀਆਂ ਸੀ, ਪੋਸਟਰ ਲੱਗਣੇ, ਉੱਥੇ ਸੰਗਰੂਰ ਦੇ ਸਤਪਾਲ ਖਹਿਰੇ ਦੇ ਪੋਸਟਰ ਲੱਗੇ ਹੋਏ ਸੀ ਗੱਡੀਆਂ ਦੇ।
ਮੈਂ ਤਾਂ ਤੁਹਾਡੇ ਰਾਹੀਂ ਕਿਹਾ ਸੀ ਵੀ ਸ- ਖਹਿਰੇ ਨੂੰ ਇਹ ਲੈ ਆਓ ਇੱਥੇ, ਪਰ ਉਹਨਾਂ ਨੂੰ ਐ ਹੋਇਆ ਵੀ ਸਗ- ਖਹਿਰਾ ਵੀ ਕਮਜ਼ੋਰ ਰਹਿ ਜਾਣਾ ਆਮ ਆਦਮੀ ਪਾਰਟੀ ਦੇ ਅੱਗੇ। ਅੱਜ ਪੰਜਾਬ ਦਾ ਪ੍ਰਧਾਨ ਲਿਆਇਆ, ਮੈਂ ਉਹਨਾਂ ਨੂੰ ਜੀ ਆਇਆਂ ਵੀ ਇਹ ਕਹਿਣਾ ਵਾ ਇੱਥੇ ਸਾਡੇ ਹਲਕੇ ਚ ਆਏ ਆ ਉਹ, ਪਰ ਲੋਕਾਂ ਨੇ ਨਹੀਂ ਉਹਨੂੰ ਮੰਨਣਾ ਵੀ ਇਹ ਸਾਡੇ ਕੈਂਡੀਡੇਟ ਆ।
ਸਰ, ਕਾਂਗਰਸ ਦੀਆਂ ਤਿੰਨ ਵਿਕਟਾਂ ਦੇ ਵਿੱਚੋਂ ਦੋ ਵਿਕਟਾਂ ਦੇ ਚੋਣ ਦੇ ਵਿੱਚ ਹੈਗੇ ਨੇ, ਪਰ ਤੀਜੀ ਵਿਕਟ ਵੀ ਆ ਰਹੀ ਹੈ। ਕਮ ਬਰਾੜ ਸਾਹਿਬ ਆ ਰਹੇ ਨੇ ਲੁਧਿਆਣੇ ਤੋਂ, ਆਜ਼ਾਦ ਕਮਲਜੀਤ।
ਉਮੀਦਵਾਰ, ਆਜ਼ਾਦ ਉਮੀਦਵਾਰ।
ਦੇਖੋ, ਉਹ ਜਦੋਂ ਕਿਸੇ ਬੰਦੇ ਦੀ ਪੁੱਛ ਨਹੀਂ ਹੁੰਦੀ, ਜਿਹੜਾ ਬੰਦਾ ਕੰਮ ਕਰਦਾ ਹੁੰਦਾ, ਮਿਹਨਤ ਕਰਦਾ ਹੁੰਦਾ, ਉਹਦੀ ਪੁੱਛ ਨਾ ਹੋਵੇ ਤਾਂ ਫਿਰ ਅਗਲੇ ਨੂੰ ਰੋਸ ਤਾਂ ਹੁੰਦਾ। ਹੁਣ ਉਹ ਵੀ ਪੁਰਾਣਾ ਪਰਿਵਾਰ ਹੈ, ਇੰਨੀ ਦੇਰ ਦਾ ਕਾਂਗਰਸ ਦਾ ਝੰਡਾ ਡੰਡਾ ਚੱਕੀ ਫਿਰਦਾ। ਇਹ ਉਹ ਇਹ ਕਾਂਗਰਸ ਵਾਲਿਆਂ ਦਾ ਕਲਚਰ ਬਣ ਚੁੱਕਿਆ, ਜਿਹੜਾ ਦਸ ਜਨਪਦ ਦੇ ਜ਼ਿਆਦਾ ਨੇੜੇ ਜਾਂ ਜਿਹਦੇ ਮੂੰਹ 'ਚ ਸੋਨੇ ਦਾ ਚਮਚ ਆ, ਉਹੀ ਕਾਂਗਰਸੀ ਆ, ਬਾਕੀ ਵਰਕਰ ਤਾਂ ਕੋਈ
ਲੱਗਦਾ ਵੀ ਕਾਂਗਰਸ ਕੋਲ ਟੋਫੀਆਂ ਜ਼ਿਆਦਾ ਨੇ, ਉਮੀਦਵਾਰ ਘੱਟ ਹੈ।
ਦੇਖੋ, ਗੱਲ ਸੁਣ ਲਓ, ਕਾਂਗਰਸ ਦੀਆਂ ਹੁਣ ਟੌਫੀਆਂ ਵੀ ਖਤਮ ਹੋ ਗਈਆਂ, ਉਮੀਦਵਾਰ ਵੀ ਖਤਮ ਹੋਈ ਜਾ ਰਹੇ ਆ। ਇਹ ਆਮ ਆਦਮੀ ਪਾਰਟੀ ਨੂੰ ਸਾਢੇ ਤਿੰਨ ਕਰੋੜ ਲੋਕ ਪੰਜਾਬ ਦੇ ਪੰਜਾਬੀ ਹਰ ਗੱਲ ਲਈ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਔਰ ਇਹਨਾਂ ਕਾਂਗਰਸੀਆਂ ਦਾ ਤੁਸੀਂ ਸਿਸਟਮ ਦੇਖਿਓ, ਪ੍ਰਤਾਪ ਬਾਜਵੇ ਨੇ ਵੀ ਅਜੇ ਆ ਕੇ ਬਹਿਣਾ, ਉਹਨੇ ਰਾਜੇ ਵੜਿੰਗ ਦਾ ਬਿਸਤਰਾ ਗੋਲ ਕਰਕੇ ਨਾਲ ਲੈ ਕੇ ਜਾਣਾ।
ਇੱਕ ਮਾਨ ਸਾਹਿਬ ਦਾ ਕੱਲ ਬਿਆਨ ਆਇਆ ਇੱਕ ਸਾਹਨੇਵਾਲ ਹਲਕੇ ਦੇ ਵਿੱਚੋਂ, ਇਹ ਰੋਡ ਸ਼ੋਅ ਦੇ ਵੀ ਉਹਨਾਂ ਨੇ ਕਿਹਾ, ਲੋਕਾਂ ਨੇ ਕਿਹਾ ਸੀ ਬਿੱਟੂ ਦੇ ਮਾਨ ਸਾਹਿਬ ਦੀ ਦੋਸਤੀ ਬੜੀ ਗੂੜ੍ਹੀ ਹੈ, ਲੇਕਿਨ ਕੱਲ ਮਾਨ ਜੀ ਨੇ ਜ਼ਿਕਰ ਕਰਤਾ ਵੀ ਸਾਡੀ ਕੋਈ ਦੋਸਤੀ
ਸਿਰੇ ਤੋਂ ਲਗਾ ਰਹੇ ਜੀ।
ਦੇਖੋ, ਗੱਲ ਸੁਣੋ, ਜਿਹੜੇ ਬੰਦੇ ਦੀ ਨੀਅਤ ਤੇ ਨੀਤੀ ਦੇ ਵਿੱਚ ਕੋਈ ਫਰਕ ਨਹੀਂ, ਉਹੀ ਬੰਦਾ ਕਹਿੰਦਾ। ਭਗਵੰਤ ਸਿੰਘ ਮਾਨ ਦੀ ਨੀਤੀ ਤੇ ਨੀਅਤ 'ਚ ਫਰਕ ਨਹੀਂ, ਉਹਨੇ ਕੱਲ ਬਿੱਟੂ ਨੂੰ ਦੱਸਤਾ। ਇਹ ਜਿਹੜਾ ਲੋਕਾਂ ਨੂੰ ਇਮੋਸ਼ਨਲ ਕਰਦਾ ਨਾ ਵੀ ਉਹ ਵੀ ਕਾਂਗਰਸੀ ਆ, ਉਹ ਵੀ ਆਜੂ ਸਾਡੇ 'ਚ, ਉਹ ਫਲਾਣਾ ਵੀ ਆਜੂ, ਇਹ ਤਾਂ ਆਪ ਛੱਡ ਗਿਆ ਕਾਂਗਰਸ ਨੂੰ, ਭਾਜਪਾ ਦੀ ਝੋਲੀ 'ਚ ਬਹਿ ਗਿਆ। ਕੱਲ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ ਆ ਬਈ ਬਿੱਟੂ, ਤੂੰ ਬਾਕੀ ਗੱਲਾਂ ਨੂੰ ਛੱਡ, ਪੰਜਵੇਂ ਤੇ ਚੌਥੇ ਨੰਬਰ ਆਉਣ ਦੀ ਲੜਾਈ ਲੜ ਲੈ, ਬਾਕੀ ਅਗਲਿਆਂ ਤਿੰਨਾਂ 'ਚ ਤਾਂ ਤੂੰ ਹੈ।
ਲਾਸਟ ਸਵਾਲ ਆ ਜੀ ਇੱਕ, ਕੱਲ ਜਿਹੜਾ ਰੋਡ ਸ਼ੋਅ ਕੱਢਿਆ ਗਿਆ ਰਾਜਾ ਵੜਿੰਗ ਵੱਲੋਂ, ਉਹਦੇ ਵਿੱਚ ਕਾਂਗਰਸ ਚਿਹਰੇ ਨਹੀਂ ਕੁਝ ਨਜ਼ਰ ਆਏ।
ਨਹੀਂ, ਉਹਨੇ ਨਹੀਂ ਕਾਂਗਰਸ ਦੀ, ਮੈਂ ਤੁਹਾਨੂੰ ਪਹਿਲੇ ਦਿਨ ਤੋਂ ਕਹਿ ਰਿਹਾ, ਕਾਂਗਰਸ ਦੀ ਥਾਲੀ ਦੇ ਵਿੱਚ ਲੱਡੂ ਖਤਮ ਹੋ ਗਏ ਹੋਏ ਆ, ਉੱਥੋਂ ਜਾ ਕੇ ਹੁਣ ਫੜ ਲਿਆ ਏ ਇੰਨੀ ਦੂਰੋਂ, ਇਹੀ ਲੱਡੂ ਰਹਿ ਗਿਆ ਸੀ, ਇਹ ਵੀ ਖਤਮ ਹੋ ਜਾਣਾ ਇਸ ਤੋਂ ਬਾਅਦ।
ਸਰ, ਆਪਾਂ ਗੱਲ ਕਰੀਏ ਤਾਂ ਅ, ਜਿਹੜਾ ਉਹਨਾਂ ਦਾ ਓਪੋਜੀਸ਼ਨ ਪਾਰਟੀ ਵੱਲੋਂ ਇਹ ਵੀ ਐਲੀਗੇਸ਼ਨ ਲਗਾਏ ਜਿਹੜੇ ਜਿਹੜੀ ਅ, ਆਪ ਪੰਜਾਬ ਦੀ ਹੈ ਤੇ ਜਿਹੜੀ ਕਾਂਗਰਸ ਹੈ, ਜਿਹੜਾ ਉੱਪਰ ਲੈਵਲ ਤੇ ਮਤਲਬ ਇੱਕ ਨੇ, ਇੰਡੀਅਨ ਗਠਬੰਧਨ ਹੋਇਆ, ਪਰ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਜੀ?
ਇੰਡੀਆ
ਕਿਉਂ ਗੁੰਮਰਾਹ ਕਿਉਂ ਕੀਤਾ ਜਾ ਰਿਹਾ? ਅਸੀਂ ਆਪਣੇ ਕੰਮਾਂ ਦੇ ਵਾਹ ਵੀ ਵਾਹ, ਬੀਜਾ ਮੈਂ ਵੱਢ ਕੇ ਤੂੰ ਲੈ ਜਵੇਂ, ਇਹ ਕੀ ਮਤਲਬ ਆ?
ਜੀ, ਜੀ।
ਅਸੀਂ ਬੀਜਿਆ ਵਾ, ਅਸੀਂ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਦੀ ਸੇਵਾ ਕਰ ਰਹੇ ਆ। ਇਹ ਇਹਨਾਂ ਦੇ ਨਾਲ ਰਲ ਕੇ ਹੁਣ ਅਸੀਂ ਦੇ ਦਈਏ ਇਹਨਾਂ ਨੂੰ ਆਪਣੇ ਵਾਲੀ ਫਸਲ ਬੀਜੀ ਹੋਈ।
ਇਲੈਕਸ਼ਨਾਂ ਤੋਂ ਬਾਅਦ ਖੁੱਲ੍ਹ ਕੇ ਮਤਲਬ ਇਕੱਠੇ ਹੋਣਾ ਜੀ ਇਹਨਾਂ ਨੇ, ਕਹਿੰਦੇ ਪੰਜਾਬ ਨੂੰ ਵੀ ਗਠਬੰਧਨ ਹੋਊਗਾ।
ਦੇਖੋ, ਇਹ ਬਾਅਦ ਚ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ, ਅਸੀਂ ਉਹਨਾਂ ਦੇ ਸਿਪਾਹੀ ਆ ਬੈਠੇ ਦੋ।
ਬਿਲਕੁਲ।
ਜਿੱਧਰ ਸਾਨੂੰ ਕਹੂਗੇ ਅਸੀਂ ਤਾਂ ਉਹਨਾਂ ਦੇ ਨਾਲ ਖੜੇ ਆ। ਉਹ ਫੈਸਲਾ ਉਹਨਾਂ ਦਾ ਵਾ, ਸਾਡਾ ਫੈਸਲਾ ਨਹੀਂ ਉਹ।
Thank you ਜੀ।
ਬੋਲ।
ਸੰਗੋਵਾਲ ਜੀ, ਗਿੱਲ ਹਲਕੇ ਦੀ ਬੜੀ ਵੱਡੀ ਤਾਰੀਫ ਕੀਤੀ ਹੈ ਜੇ ਐਮਪੀ ਸਾਹਿਬ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਗਿੱਲ ਹਲਕੇ ਤੋਂ ਮੈਂ ਜਦ ਦੀ ਆਪਣੀ ਸਾਡੀ ਆਮ ਆਦਮੀ ਪਾਰਟੀ ਬਣੀ ਆ, ਉਸ ਦਿਨ ਤੋਂ ਹੀ ਅਸੀਂ ਜਿੰਨੀ ਸਾਡੀ ਟੀਮ ਆ ਗਿੱਲ ਹਲਕੇ ਦੀ, ਇੱਕ ਇੱਕ ਘਰ 'ਚ ਡੋਰ ਟੂ ਡੋਰ ਮਿਲੇ ਤੇ ਪਤਾ ਨਹੀਂ ਚਾਰ ਪੰਜ ਵਾਰ ਜਾ ਚੁੱਕੇ ਹਾਂ ਅਸੀਂ। ਇਕੱਲੇ ਇਕੱਲੇ ਪਰਿਵਾਰ ਦਾ ਸਾਨੂੰ ਪਤਾ, ਲੋਕ ਸਾਨੂੰ ਪਿਆਰ ਕਰਦੇ ਨੇ। ਦੋ ਸਾਲ ਹੋ ਗਏ ਸਰਕਾਰ ਬਣੀ ਨੂੰ। ਅਸੀਂ ਜਦੋਂ ਸਰਕਾਰ ਸਾਡੀ ਬਣ ਗਈ, ਅਸੀਂ ਉਸੇ ਟਾਈਮ ਹੀ ਲੋਕਾਂ ਦੇ ਕੰਮ ਸ਼ੁਰੂ ਕਰਨੇ ਸ਼ੁਰੂ ਕਰਤੇ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਨੇ ਕੰਮ ਕਰ ਰਹੇ ਨੇ, ਲੋਕ ਉਹਨਾਂ ਨੂੰ ਪਿਆਰ ਕਰਦੇ ਹੋਏ ਵੋਟਾਂ ਪਾਉਣ ਨੂੰ ਤਿਆਰ ਬੈਠੇ ਨੇ।
ਅੱਛਾ
ਤੇ ਆਪਾਂ ਸੰਗੋਵਾਲ ਸਾਹਿਬ ਗੱਲ ਕਰੀਏ, ਜਦੋਂ ਲੋਕਾਂ ਦੇ ਨਾਲ ਵਿਚਰੇ ਵੀ ਉਹ ਅ, ਜਿਵੇਂ ਐਮਪੀ ਸਾਹਿਬ ਨੇ ਪਹਿਲਾਂ ਵੀ ਕਿਹਾ, ਕਈ ਲੋਕਾਂ ਜਿਹੜੇ ਨੌਜਵਾਨਾਂ ਜਿਹੜੇ ਨਸ਼ੇ ਛੁਡਾਏ ਵੀ ਨੇ, ਨਸ਼ੇ ਦੇ ਵਿੱਚੋਂ ਬਾਹਰ ਵੀ ਕੱਢਿਆ, ਪਰ ਪਿੰਡ ਕੁਝ ਐ- ਇਹੋ ਜਿਹੇ ਨੇ ਕਿਤੇ ਨਾ ਕਿਤੇ ਮਾੜਾ ਮੋਟਾ ਕਈ ਨੌਜਵਾਨ ਨਸ਼ੇ ਦਲਦਲ 'ਚ ਫਸੇ ਹੋਏ ਨੇ ਜਾਂ ਕਈਆਂ ਦੀ ਮੌਤ ਵੀ ਹੋਈ ਹੈ, ਤੇ ਉਹਨਾਂ ਪਰਿਵਾਰਾਂ ਨਾਲ ਹੱਥ ਫੜਿਆ ਜਾਊਗਾ ਤੇ ਉਹਨਾਂ ਨੂੰ ਨਸ਼ੇ ਛੁਡਾਇਆ ਜਾਊਗਾ ਮੁੰਡਿਆਂ ਦਾ?
ਮੈਂ ਦੱਸਦਾ, ਲੋਕ ਬਹੁਤ ਵਿਚਾਰੇ ਲੋਕ ਡਰਦੇ ਆ ਵੀ ਅਸੀਂ ਮੈਂ ਅਸੀਂ ਸਾਡੀ ਜਿਹੜੀਆਂ ਸਾਡੀਆਂ ਟੀਮਾਂ ਨੇ, ਸਾਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇੱਥੇ ਆਪਣੇ ਲੁਧਿਆਣੇ ਦੇ ਸੀਪੀ ਸਾਹਿਬ ਨੇ ਵੀ ਇਹ ਕਿਹਾ ਵੀ ਤੁਸੀਂ ਕਿਸੇ ਦਾ ਨਾਮ ਨਹੀਂ ਆਊ, ਵੀ ਸਾਨੂੰ ਤੁਸੀਂ ਨਾਮ ਦੇ ਦਿਓ, ਵੀ ਤੁਹਾਡਾ ਕਿਤੇ ਨਾਮ ਹੀ ਆਉਣਾ, ਅਸੀਂ ਜਾਣੀਏ ਸਾਡਾ ਕੰਮ ਜਾਣੇ।
ਜੀ।
ਲੋਕ ਡਰ ਰਹੇ ਨੇ, ਕੋਈ ਨਹੀਂ, ਹੌਲੀ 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 ਕਰਕੇ ਬਿਲਕੁਲ ਚਿੱਟੇ ਦਾ ਸਫਾਇਆ ਹੋਊਗਾ।
ਅੱਛਾ, ਗੁਪਤ ਇਲਾਜ ਵੀ ਸਰਕਾਰ ਕਰੂਗੀ ਤੁਹਾਡਾ ਵੀ? ਕਈ ਵਾਰੀ ਬੰਦਾ ਸਾਹਮਣੇ ਨਹੀਂ ਆਉਂਦਾ, ਗੁਪਤ ਇਲਾਜ ਵੀ ਕੀਤਾ ਜਾਊਗਾ ਸਰਕਾਰ?
ਬਿਲਕੁਲ ਜੀ ਬਿਲਕੁਲ। ਕਈ ਹੁੰਦਾ ਵੀ ਯਾਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਹੁੰਦਾ ਵੀ ਜਿਹੜੇ ਮੁੰਡੇ ਲੱਗੇ ਹੋਏ ਨੇ ਉਹਨਾਂ ਨੇ ਵਿਆਹੁਣੇ ਵੀ ਨੇ ਕਿ ਨਾ, ਉਹਨਾਂ ਦਾ ਵਿਆਹ ਵੀ ਕਰਨਾ, ਸਾਰਾ ਕੁਝ ਕਰਨਾ।
ਹੂੰ
ਇਹ ਸਾਰਾ ਕੁਝ ਅਸੀਂ ਕਰ ਰਹੇ ਹਾਂ, ਸਰਕਾਰ ਵੀ ਕਰਦੀ ਆ।
ਤੁਹਾਡੀ ਪਾਰਟੀ ਵੱਲੋਂ ਕੀ ਐਲਾਨ ਕੀਤਾ ਜਾਂਦਾ, ਜਿਹੜੇ ਲੋਕ ਡਰਦੇ ਨਹੀਂ ਸਾਹਮਣੇ ਆਉਂਦੇ, ਉਹਨਾਂ ਨੂੰ ਕੀ ਮੈਸੇਜ ਆ?
ਨਹੀਂ ਨਹੀਂ, ਅਸੀਂ ਤਾਂ ਇਹੀ ਕਹਾਂ ਵੀ ਕਿਸੇ ਤੋਂ ਡਰਨ ਦੀ ਲੋੜ ਨਹੀਂ। ਜੇ ਤੁਸੀਂ ਇਹ ਚਿੱਟੇ ਦਾ ਸਫਾਇਆ ਕਰਨਾ ਚਾਹੁੰਦੇ ਹੋ, ਸਾਡੇ ਜਿੰਨੇ ਵਲੰਟੀਅਰ ਨੇ ਪਿੰਡ ਪਿੰਡ, ਉਹਨਾਂ ਨੂੰ ਬਸ ਉਹ ਤਾਂ ਪਰਚੀ ਜੇਬ 'ਚ ਪਾਇਓ, ਉਦੋਂ ਬਾਅਦ ਅਸੀਂ ਜਾਣੀਏ, ਸਾਡਾ ਕੰਮ ਜਾਣੇ, ਚਿੱਟਾ ਪਿੰਡ 'ਚ ਨਹੀਂ ਰਹੂਗਾ।
ਠੀਕ ਹੈ, thank.
Thank you ਜੀ।
ਹਾਂ।
ਚਲੋ ਜੀ।